ਪਹਿਲਾਂ ਕੋਈ
ਯਾਰ, ਇੱਥੇ ਵੀ ਖਿੱਚਣੀ ਡੀਪੀਆਰ ਨੂੰ ਸਾਹਿਬ ਨੂੰ ਭੇਜਣਾ।
ਪਹਿਲਾਂ ਕੋਈ ਇੱਥੇ ਕੇਸ?
ਨਹੀਂ, ਇੱਥੇ ਨਹੀਂ।
ਕਰ ਲਈ ਬਾਈਟ।
ਹਾਂਜੀ।
ਪ੍ਰੈਸ ਕਾਨਫਰੰਸ ਦਾ ਕੀ ਮੋਟਿਵ ਹੈ ਤੇ ਕੀ ਅਚੀਵਮੈਂਟਸ ਨੇ?
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਜਿਹੜੇ ਸਾਡੇ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਕਾਰਵਾਈ ਮੁਹਿੰਮ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਬੂਰਾ ਜੀ ਦੀ ਨਿਗਰਾਨੀ ਹੇਠ ਸਾਡੇ ਸੀਆਈਏ ਇੰਚਾਰਜ ਇੰਸਪੈਕਟਰ ਜਰਨੈਲ ਸਿੰਘ ਤੇ ਉਹਨਾਂ ਦੇ ਨਾਲ ਨਿਰਮਲ ਸਿੰਘ ਹੋਣਾਂ ਨੇ ਜਿਹੜਾ ਹੈਗਾ, ਨਾਲ ਡੀਐਸਪੀ ਡੀ ਸਾਹਿਬ ਦੀ ਟੀਮ ਨੇ ਜਿਹੜੀ ਹੈਗੀ ਆ 1 ਕਿਲੋ 330 ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਬਰਾਮਦ ਕੀਤੀ ਹੈ, ਨਾਲ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇੱਕ ਅੰਮ੍ਰਿਤਪਾਲ ਸਿੰਘ ਦੋਸ਼ੀ ਨੂੰ ਫੜ ਕੇ ਉਹਦੇ ਕੋਲੋਂ ਬਰਾਮਦ ਕੀਤੀ ਹੈਗੀ ਹੈ। ਇਹਦੇ ਵਿੱਚ ਇਹਨਾਂ ਨੇ ਕੱਲ੍ਹ ਜਿਹੜਾ ਇੱਕ ਨਾਕਾ ਲਾਇਆ ਹੋਇਆ ਸੀਗਾ ਬੁੱਲੇਵਾਲ ਦੇ ਲਾਗੇ, ਇਹ ਬੰਦੇ ਨੂੰ ਜਦੋਂ ਪੁੱਛਗਿੱਛ ਕਰਕੇ ਤੋਂ ਰਿਕਵਰੀ ਜਿਹੜੀ ਕੀਤੀ ਗਈ ਇਹਦੀ ਤੋਂ ਇਹ ਤੋਂ ਜਿਹੜੀ ਹੈਗੀ ਆ 1 ਕਿਲੋ 230 ਗ੍ਰਾਮ ਜਿਹੜੀ ਹੈਰੋਇਨ ਔਰ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇਹ ਤੋਂ ਬਰਾਮਦ ਕੀਤੀ ਗਈ ਹੈ।
ਸਰ, ਇਹ ਮਾਰਕੀਟ 'ਚ ਕਿੰਨੀ ਕੁ ਇਹਦੀ ਕੀਮਤ ਹੈ?
ਦੇਖੋ, ਮਾਰਕੀਟ ਦੀ ਹਜੇ ਐਗਜ਼ੈਕਟ ਵੈਲਿਊ ਤਾਂ ਇੰਟਰਨੈਸ਼ਨਲ ਨਹੀਂ ਮੈਂ ਦੱਸ ਪਾਵਾਂਗਾ, ਬਟ ਇਹ ਕਾਫੀ ਹੈਰੋਇਨ ਜਿਹੜੀ ਹੈਗੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਜਾਣੀ ਸੀ, ਕੁਝ ਇਸ ਬਾਰੇ ਪਤਾ ਲੱਗਾ?
ਦੇਖੋ, ਇਹ ਫਾਰਵਰਡ ਤੇ ਬੈਕਵਰਡ ਲਿੰਕਸ ਜਿਹੜੀਆਂ ਹੈਗੀਆਂ, ਇਹਨਾਂ ਤੇ ਅਸੀਂ ਰਿਮਾਂਡ ਲੈ ਲਿਆ 3 ਦਿਨਾਂ ਦਾ, ਇਹਨਾਂ ਦਾ ਵਰਕਆਊਟ ਕਰ ਰਹੇ ਹਾਂ ਔਰ ਉਹ ਆਪਰੇਸ਼ਨਲ ਡਿਟੇਲਸ ਆ ਮੈਂ ਸ਼ੇਅਰ ਨਹੀਂ ਕਰਾਂਗਾ ਮੇਰੇ ਕੇਸ ਦੀ।
ਤੇ ਇਹਦੇ ਤੇ ਇਹ ਪੇਸ਼ੇਵਰ ਹੈ ਕਿ ਫਸਟ ਟਾਈਮ ਲੈ ਕੇ ਆ ਰਿਹਾ ਸੀ ਕੋਈ?
ਦੇਖੋ, ਇਹਦੀ ਹਜੇ ਤੱਕ ਜਿਹੜੀ ਪੁੱਛਗਿੱਛ ਦੌਰਾਨ ਇਹ ਫਸਟ ਟਾਈਮ ਹੈਗਾ, ਬਟ ਇਹਦੇ ਹੋਰ ਵੀ ਜਿਹੜੇ ਹੈਗੇ ਆ ਡੂੰਘਾਈ ਨਾਲ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਖੁਲਾਸੇ।
ਇਹਦੇ ਸਾਥੀ ਕੋਈ?
ਇਹਦੇ ਸਾਥੀ ਬੈਕਵਰਡ ਫਾਰਵਰਡ ਲਿੰਕ ਹੈਗੇ ਨੇ ਜੀ ਅੱਗੇ, ਉਹਨਾਂ ਤੇ ਵਰਕਆਊਟ ਕਰਕੇ ਤੁਹਾਨੂੰ ਜਲਦੀ ਹੋਰ ਖੁਲਾਸੇ ਕਰਾਂਗੇ।
ਅੱਗੇ ਹੈਗੇ ਨੇ। ਤੇ ਇਹਨਾਂ ਦੇ ਕੋਰਟ 'ਚ ਪੇਸ਼ ਕਰਕੇ ਕੋਈ ਰਿਮਾਂਡ ਵਗੈਰਾ ਮਿਲਿਆ ਹੋਵੇ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ।
ਇਹ ਸਰ ਕਦੋਂ ਤੋਂ ਕੰਮ ਕਰ ਰਹੇ, ਕੁਛ ਪਤਾ?
ਇਹ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਹਦੀ ਪੁੱਛਗਿੱਛ ਹੋਈ ਹੈ, ਪਿਛਲੇ 6 ਮਹੀਨਿਆਂ ਤੋਂ ਇਸ ਤਰੀਕੇ ਦਾ ਕੰਮ ਕਰ
ਤੇ ਐਜੂਕੇਸ਼ਨ ਜਾਂ ਫੈਮਿਲੀ ਬੈਕਗ੍ਰਾਉਂਡ ਕੁਝ?
ਰਿਹਾ। ਐਜੂਕੇਸ਼ਨ ਲੇਬਰ ਕਲਾਸ ਦਾ ਬੰਦਾ ਸੀਗਾ ਜਾਂ ਆਮ ਵਿਹਲਾ ਜਿੱਦਾਂ ਹੁੰਦਾ ਆਮ ਮੁੰਡੇ ਹੈਗੇ ਨੇ, ਤੇ ਪਲੱਸ 2 ਇਹਨੇ ਕੀਤੀ ਹੋਈ ਹੈ।
ਓਕੇ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼, ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।